ਬਹੁਤ ਟਾਈਮ ਹੋ ਗਿਆ ਆਪਾਂ ਵੀਡੀਓ ਨਹੀਂ ਪਾਈ, ਕਿਉਂਕਿ ਬਹੁਤ ਸਾਰੇ ਕੰਮ ਸੀਗੇ ਖਤਮ ਕਰਨ ਵਾਲੇ ਤੇ ਆਪਾਂ ਕੰਮ ਕੀਤੇ ਆ ਖਤਮ ਮਿੱਤਰੋ। ਹੁਣ ਆਪਾਂ ਥੋੜ੍ਹੇ ਜਿਹੇ ਹੋਏ ਆ ਫ੍ਰੀ ਤੇ ਹੁਣ ਆਪਾਂ ਬਣਾਇਆ ਕਰਾਂਗੇ ਵੀਡੀਓ। ਸੋ ਕਰਦੇ ਆਂ ਗੱਲਬਾਤ ਮਿੱਤਰੋ ਕੈਨੇਡਾ ਦੇ ਬਾਰੇ। ਕੈਨੇਡਾ 'ਚ ਬਹੁਤ ਹਾਲਾਤ ਸੁਧਰ ਰਹੇ ਆ ਹੁਣ, ਬਹੁਤ ਵਧੀਆ ਮਤਲਬ ਕਿ ਹਾਲਾਤ ਹੁੰਦੇ ਜਾ ਰਹੇ ਆ ਹਰੇਕ ਚੀਜ਼ ਦੇ, ਕੰਮ ਨੂੰ ਲੈ ਕੇ, ਪੀਆਰ ਨੂੰ ਲੈ ਕੇ ਬਹੁਤ ਸਾਰੇ ਪ੍ਰੋਗਰਾਮ ਆਈ ਜਾਂਦੇ ਆ ਤੇ ਕੰਮ ਵੀ ਹੁਣ ਬਹੁਤ ਬਿਹਤਰ ਹੋ ਰਿਹਾ, ਮਤਲਬ ਕਿ ਹਰ ਇੱਕ ਬੰਦੇ ਨੂੰ ਆਲਮੋਸਟ ਕੰਮ ਮਿਲ ਰਿਹਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਕਿਉਂਕਿ ਹੁਣ ਨਵੇਂ ਜਿਹੜੇ ਬੱਚੇ ਆ, ਸਟੂਡੈਂਟ ਹੋ ਗਏ ਜਾਂ ਨਵੇਂ ਵਰਕਰ ਆ ਜਾਂ ਬਾਹਰੋਂ ਲੋਕ ਬਹੁਤ ਘੱਟ ਆ ਰਹੇ ਆ, ਵਿਜ਼ਟਰ ਵੀਜ਼ੇ ਨਹੀਂ ਲੱਗ ਰਹੇ ਲੋਕਾਂ ਦੇ, ਤੇ ਹੋਰ ਵੀ ਜਿੰਨੇ ਟੈਂਪਰੇਰੀ ਵਰਕਰ ਬਾਹਰੋਂ ਆਉਂਦੇ ਸੀਗੇ ਉਹ ਬੰਦ ਹੋ ਗਿਆ, ਬੰਦ ਮਤਲਬ ਕਿ ਬਹੁਤ ਘੱਟ ਗਿਆ। ਸੋ ਇੱਕ ਤਾਂ ਹੁਣ ਵੈਸੇ ਹੀ ਗਰਮੀ ਆ ਗਈ, ਹੁਣ ਗਰਮੀਆਂ 'ਚ ਵੈਸੇ ਹੀ ਕੰਮ ਵੱਧ ਜਾਂਦਾ, ਤੇ ਬਾਕੀ ਹੁਣ ਸਰਕਾਰ ਆ ਜਿਹੜੇ ਪ੍ਰੋਗਰਾਮ ਵੀ ਹਰ ਰੋਜ਼ ਨਿੱਤ ਨਵੇਂ ਲੈ ਕੇ ਆਉਂਦੀ ਹੈ ਪੀਆਰ ਵਾਸਤੇ ਵੀ, ਤੇ ਆਪਣੇ ਹੋਰ ਜਿੰਨੇ ਵੀ ਇੱਥੇ ਬਿਨਾਂ ਸਟੇਟਸ ਤੋਂ ਲੋਕ ਰਹਿ ਰਹੇ ਆ ਉਹਨਾਂ ਲਈ ਵੀ ਬਹੁਤ ਵਧੀਆ ਉਹਨਾਂ ਨੇ ਮਤਲਬ ਕਿ ਕਾਫੀ ਚੀਜ਼ਾਂ ਕੀਤੀਆਂ। ਹੁਣ ਪਿੱਛੇ ਜੇ ਕਈ ਪ੍ਰੋਗਰਾਮ ਕੱਢੇ ਕੰਸਟਰਕਸ਼ਨ ਵਰਕਰਾਂ ਲਈ ਕਿ ਜਿਨ੍ਹਾਂ ਕੋਲੇ ਕੰਸਟਰਕਸ਼ਨ ਦਾ ਐਕਸਪੀਰੀਅੰਸ ਹੈਗਾ, ਉਹਨਾਂ ਕੋਲੇ ਕੋਈ ਸਟੇਟਸ ਨਹੀਂ ਹੈਗਾ ਰਾਈਟ now ਹਨਾ ਕੈਨੇਡਾ ਦੇ ਵਿੱਚ, ਤਾਂ ਉਹ ਸ਼ਾਇਦ ਛੇ ਕੁ ਹਜ਼ਾਰ ਬੰਦਾ, ਸ਼ਾਇਦ ਮੈਂ ਪੱਕਾ ਨਹੀਂ ਪਤਾ ਮੈਨੂੰ, ਉਹ ਅਪਲਾਈ ਕਰ ਸਕਦੇ ਆ ਆਪਦਾ ਪਰਮਾਨੈਂਟ ਰੈਜ਼ੀਡੈਂਸ ਦੇ ਲਈ, ਜੇ ਉਹਨਾਂ ਕੋਲੇ ਹੁਣ ਕੋਈ ਵੀ ਸਟੇਟਸ ਨਹੀਂ ਹੈਗਾ। ਮੰਨ ਲਓ ਉਹਨਾਂ ਦਾ ਵਰਕ ਪਰਮਿਟ ਐਕਸਪਾਇਰ ਹੋ ਗਿਆ ਪਰ ਉਹਨਾਂ ਕੋਲ ਐਕਸਪੀਰੀਅੰਸ ਹੈਗਾ ਕੰਸਟਰਕਸ਼ਨ ਦਾ। ਸੋ ਇੱਦਾਂ ਦੀ ਹੁਣ ਮੰਨ ਲਓ ਕੁੱਕ ਆ ਲਾ ਲਓ, ਹੁਣ ਜਿਹੜੇ ਲਾਈਨ ਕੁੱਕ ਹੁੰਦੇ ਆ, ਮੰਨ ਲਓ ਕਿਸੇ ਰੈਸਟੋਰੈਂਟ ਦੇ ਵਿੱਚ ਕੰਮ ਕਰਦੇ ਆ ਜਿੱਥੇ ਕਿ ਉਹਨਾਂ ਨੂੰ ਮੌਕੇ 'ਤੇ ਖਾਣਾ ਤਿਆਰ ਕਰਨਾ ਪੈਂਦਾ, ਸੋ ਉਹਨਾਂ ਲਈ ਪੀਆਰ ਦੇ ਮਤਲਬ ਕਿ ਐਜ਼ ਏ ਟ੍ਰੇਡ ਉਹਨਾਂ ਨੂੰ, ਜਿਵੇਂ ਪਹਿਲਾਂ ਕੀ ਹੁੰਦਾ ਸੀਗਾ, ਪਹਿਲਾਂ ਕੰਸਟਰਕਸ਼ਨ ਦੇ ਵਿੱਚ ਜਿਹੜਾ ਵੀ ਕੰਮ ਕਰਦਾ ਸੀ ਉਹਨੂੰ ਐਜ਼ ਏ ਟ੍ਰੇਡ ਮੰਨਿਆ ਜਾਂਦਾ ਸੀ, ਜਾਂ I T ਵਾਲੇ ਬੰਦੇ ਸੀਗੇ ਜਾਂ ਕੰਪਿਊਟਰ ਸਾਇੰਸ ਵਾਲੇ ਬੰਦੇ ਸੀਗੇ ਸਟੈਮ ਦੇ ਵਿੱਚ ਲਾਏ ਜਾਂਦੇ ਸੀ। ਹੁਣ ਕੁੱਕ ਨੂੰ ਵੀ ਐਜ਼ ਏ ਟ੍ਰੇਡ ਮੰਨਿਆ ਜਾਂਦਾ ਵੀ ਇੱਕ ਇਹ ਐਜ਼ ਏ ਸਕਿੱਲ ਜੋਬ ਆ ਗਈ। ਸੋ ਉਹਨਾਂ ਲਈ ਵੀ ਕਿੰਨੇ ਆਪਣੇ ਪੰਜਾਬੀ ਰੈਸਟੋਰੈਂਟਾਂ 'ਤੇ ਲੋਕ ਕੰਮ ਕਰਦੇ ਆ ਐਜ਼ ਏ ਕੁੱਕ, ਉਹਨਾਂ ਲਈ ਬਹੁਤ ਵੱਡੀ ਮਤਲਬ ਖੁਸ਼ਖਬਰੀ ਆ ਹਨਾ, ਜਾਂ ਵਧੀਆ ਗੱਲ ਆ। ਸੋ ਇਹ ਸੰਕੇਤ ਆ ਸਰਕਾਰ ਦੇ ਵੀ ਜਿਹੜੇ ਇੱਥੇ ਆਲਰੇਡੀ ਹੈਗੇ ਆ ਕੈਨੇਡਾ ਦੇ ਵਿੱਚ, ਉਹਨਾਂ ਲਈ ਸਰਕਾਰ ਜ਼ਰੂਰ ਕੁਛ ਨਾ ਕੁਛ ਕਰੂਗੀ, ਸਾਰਿਆਂ ਨੂੰ ਨਹੀਂ ਵਾਪਸ ਭੇਜਣਗੇ। ਸੋ ਬੜੀ ਵਧੀਆ ਗੱਲ ਆ, ਬਹੁਤ ਵਧੀਆ ਪ੍ਰੋਗਰਾਮ ਸਰਕਾਰ ਹੁਣ ਲੈ ਕੇ ਆ ਰਹੀ ਹੈ। ਕੁੱਕ ਕੁੱਕ ਹੋ ਗਏ, ਠੀਕ ਆ। ਫਿਰ ਟੀਚਰਸ ਵਾਸਤੇ ਬਹੁਤ ਵਧੀਆ ਪ੍ਰੋਗਰਾਮ ਕੱਢਿਆ ਸਰਕਾਰ ਨੇ ਕਿ ਜਿਹੜੇ ਟੀਚਰ ਆ ਜਿਹਨਾਂ ਕੋਲੇ ਐਕਸਪੀਰੀਅੰਸ ਆ, ਇੰਡੀਆ ਤੋਂ ਐਕਸਪੀਰੀਅੰਸ ਹੈਗਾ ਕਿਸੇ ਸਕੂਲ ਦੇ ਵਿੱਚ ਟੀਚਰ ਦਾ, ਜਾਂ ਇੱਥੇ ਉਹ ਪੜ੍ਹਾਏ ਪੜ੍ਹਾ ਰਹੇ ਆ ਕਿਸੇ ਚੀਜ਼ ਨੂੰ ਲੈ ਕੇ, ਜਾਂ ਸਕੂਲ 'ਚ ਜਾਂ ਕਿਸੇ ਕਾਲਜ 'ਚ ਲੈ ਕੇ, ਸੋ ਉਹਨਾਂ ਲਈ ਵੀ ਪੀਆਰ ਦੇ ਪ੍ਰੋਗਰਾਮ ਓਪਨ ਆ। ਛੇ ਮਹੀਨੇ ਸਾਲ ਦਾ ਐਕਸਪੀਰੀਅੰਸ ਚਾਹੀਦਾ। ਹੈਲਥ ਹੈਲਥ ਨੂੰ ਰਿਲੇਟਡ ਨੂੰ ਲੈ ਕੇ ਤਾਂ ਆਲਰੇਡੀ ਸੀਗੇ ਹੀ ਸੀਗੇ ਕਿ ਜਿਹੜੇ ਇੱਥੇ ਮਤਲਬ ਕਿ ਡੇ ਕੇਅਰ 'ਚ ਕੰਮ ਕਰਦੇ ਆ ਜਾਂ ਕਿਸੇ ਕੇਅਰ ਦੇ ਪ੍ਰੋਗਰਾਮ ਦੇ ਵਿੱਚ ਕੰਮ ਕਰਦੇ ਆ, ਉਹਨਾਂ ਨੂੰ ਤਾਂ ਪੀਆਰ ਚਲੋ ਹੈਗੀ ਹੈਗੀ ਸੀ, ਉਹਨਾਂ ਨੂੰ ਹੁਣ ਵੀ ਉਵੇਂ ਹੀ ਰੱਖਿਆ ਗਿਆ। ਸੋ ਇਹ ਕਿਹੜਾ ਨਵਾਂ ਪ੍ਰੋਗਰਾਮ ਆ ਕਿ ਜੇ ਤੁਸੀਂ ਕੋਈ ਤੁਹਾਡੇ ਕੋਲੇ ਸਾਲ ਦਾ ਕੋਈ ਹੈਲਥ ਰਿਲੇਟਡ ਜਾਂ ਹੈਲਥ ਸਪੋਰਟ ਰਿਲੇਟਡ ਕੋਈ ਸਰਟੀਫਿਕੇਟ ਹੈਗਾ, ਤੁਸੀਂ ਕਿਸੇ ਦੇ ਘਰੇ ਕੋਈ ਉਹਦੀ ਕੇਅਰ ਕਰਦੇ ਹੋ, ਕਿਸੇ ਵੱਡੇ ਪਰਸਨ ਦੀ ਹਨਾ ਜਾਂ ਬੰਦੇ ਦੀ ਕਿਸੇ ਦੀ ਕੇਅਰ ਕਰਦੇ ਆ, ਤੁਹਾਡੇ ਕੋਲੇ ਛੇ ਮਹੀਨੇ ਦਾ ਐਕਸਪੀਰੀਅੰਸ ਹੈਗਾ ਜਾਂ ਤੁਹਾਨੂੰ ਉਹ ਆਫਰ ਲੈਟਰ ਦੇ ਰਹੇ ਆ ਘਰ ਦੇ, ਤਾਂ ਤੁਸੀਂ ਉਹਦੇ 'ਚ ਵੀ ਪੀਆਰ ਲੈ ਸਕਦੇ ਆ।
ਯਾਰ ਮਤਲਬ ਕਿ ਬਹੁਤ ਮਤਲਬ ਕਿ ਵਧੀਆ ਪ੍ਰੋਗਰਾਮ ਆ ਰਹੇ ਆ, ਹੌਲੀ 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 ਸਾਰੇ ਇਹੀ ਮੈਨੂੰ ਲੱਗਦਾ ਵੀ ਪੱਕੇ ਹੋ ਜਾਣਗੇ ਬੰਦੇ ਜਿਹੜੇ ਇੱਥੇ ਹੈਗੇ ਜਿਨ੍ਹਾਂ ਦਾ ਐਕਸਪਾਇਰ ਹੋਣ ਵਾਲਾ। ਸਬਰ ਰੱਖੋ ਥੋੜ੍ਹਾ ਜਿਹਾ, ਟਾਈਮ ਵਧੀਆ ਆਉਂਦਾ ਕੈਨੇਡਾ ਦੇ ਵਿੱਚ, ਇਹੋ ਜਿਹੀ ਗੱਲ ਨਹੀਂ ਕੋਈ। ਪਹਿਲਾਂ ਲੱਗਦਾ ਸੀ ਕਿ ਕਿ ਨਹੀਂ ਯਾਰ ਮਤਲਬ ਬਹੁਤ ਟਾਈਟ ਹੋ ਗਿਆ ਕੰਮ। ਹਾਂ, ਬਾਹਰਲਿਆਂ ਵਾਸਤੇ ਜਿਹੜੇ ਆਊਟ ਆਫ ਕੈਨੇਡਾ ਹਜੇ ਬੈਠੇ ਆ, ਮਤਲਬ ਇੰਡੀਆ 'ਚ ਆਉਣਾ ਚਾਹੁੰਦੇ ਆ, ਉਹਨਾਂ ਲਈ ਥੋੜ੍ਹਾ ਜਿਹਾ ਮਾੜਾ ਸਮਾਂ ਚੱਲ ਰਿਹਾ ਕਿਉਂਕਿ ਵੀਜ਼ੇ ਵਗੈਰਾ ਨਹੀਂ ਲੱਗ ਰਹੇ। ਪਰ ਜਿਹੜੇ ਇਨਸਾਈਡ ਕੈਨੇਡਾ ਲੋਕ ਬੈਠੇ ਆ ਉਹਨਾਂ ਲਈ ਪੀ ਆਰ ਦੇ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਯਾਰ। ਕਿੰਨੇ ਤਾਂ ਹੁਣ ਆ ਗਏ, ਕੁੱਕ ਆ ਗਿਆ, ਟੀਚਰਸ ਆ ਗਏ, ਠੀਕ ਹੈ, ਤੇ ਹੈਲਥ ਕੇਅਰ ਦੇ ਵਿੱਚ ਹੈਗੇ ਆ ਜਿਹੜੇ ਹੁਣ ਆ ਡੇ ਕੇਅਰ ਪ੍ਰੋਗਰਾਮ ਵਿੱਚ ਜਾਂ ਕਿਸੇ ਏਜੰਸੀ ਰਾਹੀਂ ਲੱਗੇ ਆ ਕਿਤੇ, ਹਨਾ, ਕਿਸੇ ਵੀ ਡੇ ਕੇਅਰ ਦੇ ਵਿੱਚ ਜਾਂ ਪਰਸਨਲ ਸਪੋਰਟ ਵਰਕਰ ਦੇ ਰੋਲ ਤੇ ਕੰਮ ਕਰ ਰਹੇ ਆ ਕਿਤੇ ਵੀ, ਉਹਨਾਂ ਲਈ ਕਿੰਨੇ ਪੀ ਆਰ ਦੇ ਆਪਸ਼ਨ ਖੁੱਲ੍ਹ ਚੁੱਕੇ ਆ। ਸੋ ਮੈਨੂੰ ਲੱਗਦਾ ਹੌਲੀ ਹੌਲੀ ਹੋ ਜਾਊਗਾ ਸੈੱਟ ਮਾਹੌਲ ਸਾਰਾ, ਉਮੀਦ ਕਰਦੇ ਹਾਂ, ਲੱਗ ਰਿਹਾ। ਬਾਕੀ ਚਲੋ ਟਾਈਮ ਇੱਦਾਂ ਹੀ ਲੰਘ ਜਾਣਾ ਸਭ ਦਾ, ਚੰਗਾ ਮਾੜਾ ਟਾਈਮ ਚੱਲਦਾ ਹੀ ਰਹਿੰਦਾ ਹੁੰਦਾ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਆਪਾਂ ਵੀ ਹੁਣ ਹਰ ਰੋਜ਼ ਹੌਲੀ ਹੌਲੀ ਵੀਡੀਓ ਲੈ ਕੇ ਆਉਂਦੇ ਰਵਾਂਗੇ ਤੁਹਾਡੇ ਨਾਲ, ਹਜੇ ਰਿਸਰਚ ਕਰਾਂਗੇ। ਇਹ ਤਾਂ ਮੈਂ ਵੈਸੇ ਅੱਜ ਚਲੋ ਮਨ 'ਚ ਸੋਚਿਆ ਵੀ ਹੁਣ ਆਪਾਂ ਕਰੀਏ ਸ਼ੁਰੂ ਕੰਮ, ਤੇ ਆਪਾਂ ਛੋਟੀ ਜਿਹੀ ਇੱਕ ਵੀਡੀਓ ਬਣਾਤੀ ਤੁਹਾਡੇ ਲਈ। ਪਰ ਆਪਾਂ ਅੱਗੇ ਹੋਰ ਰਿਸਰਚ ਕਰਕੇ ਕੈਨੇਡਾ ਬਾਰੇ ਜਾਂ ਕੈਨੇਡਾ ਦੇ ਵਿੱਚ ਕੀ ਚੱਲ ਰਿਹਾ ਉਹਦੇ ਬਾਰੇ ਆਪਾਂ ਤੁਹਾਨੂੰ ਵੀਡੀਓ ਲੈ ਕੇ ਆਇਆ ਕਰਾਂਗੇ। ਜਿਹਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਓ ਮਿੱਤਰੋ, ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ, ਇਹਦੇ ਨਾਲ ਹੌਸਲਾ ਤੁਹਾਨੂੰ ਪਤਾ ਵੱਧਦਾ, ਫਿਰ ਆਪਾਂ ਹੋਰ ਵੀਡੀਓ ਬਣਾਵਾਂਗੇ। ਤੇ ਜੇ ਕੋਈ ਖਬਰ ਹੁੰਦੀ ਹੈ ਕੈਨੇਡਾ ਦੇ ਵਿੱਚ ਆਪਾਂ ਤੁਹਾਡੇ ਕੋਲੇ ਲੈ ਕੇ ਆਇਆ ਕਰਾਂਗੇ ਮਿੱਤਰੋ। ਧੰਨਵਾਦ।